ਕਿੰਨੀ ਖੁਸ਼ੀ ਦੀ ਗੱਲ ਆ ਯਾਰ। ਦੇਖੋ ਗਰੀਬ ਘਰ ਦਾ ਮੁੰਡਾ ਜਿਸ ਦਾ ਨਾਂ ਸੱਬਾ, ਤੇ ਦੇਖੋ ਕਿੰਨੀ ਸੋਹਣੀ ਕਲਮ ਚੁੱਕੀ ਤੇ ਦੇਖੋ ਯਾਰ ਗਰੀਬੀ ਕੱਢਤੀ ਘਰ ਦੇ ਵਿੱਚੋਂ। ਦੇਖੋ ਸੱਬੇ ਨੇ ਮਿਹਨਤ ਕੀਤੀ ਹੋਈ ਨਾ ਅੱਜ ਰੰਗ ਦਿਖਾ ਗਈ ਤੇ ਅੱਜ ਸੱਬੇ ਦੇ ਘਰ ਦੀ ਛੱਤ ਪਈ ਆ ਤੇ ਦੇਖੋ ਪਰਿਵਾਰ ਕਿੰਨਾ ਖੁਸ਼ ਆ। ਤੇ ਦੇਖੋ ਯਾਰ ਸੱਬੇ ਨੂੰ ਪਿਆਰ ਕਰਨ ਵਾਲੇ ਲੋਕ ਕਿੰਨੇ ਪਹੁੰਚੇ ਨੇ। ਪਿਆਰ ਕਰਨ ਵਾਲਿਆਂ ਨੇ ਸੱਬੇ ਨੂੰ ਵਧਾਈਆਂ ਦਿੱਤੀਆਂ। ਸੱਬੇ ਨੂੰ ਚਾਹੁਣ ਵਾਲੇ ਦੇਖੋ ਬਈ ਕਿੰਨੇ ਪਿਆਰ ਦੇ ਨਾਲ ਵੀਡੀਓ ਬਣਾ ਰਹੇ ਨੇ ਉਸ ਦੇ ਘਰ ਦੀ, ਵੀ ਅੱਜ ਵੀਰ ਦੇ ਘਰ ਦੀ ਛੱਤ ਪਈ ਹੈ। ਤੇ ਦੇਖੋ ਯਾਰ ਜਦੋਂ ਗਰੀਬ ਘਰ ਦਾ ਮੁੰਡਾ ਜਦੋਂ ਇੱਕਦਮ ਤਰੱਕੀ ਕਰਦਾ ਨਾ ਤਾਂ ਬੜੀ ਖੁਸ਼ੀ ਹੁੰਦੀ ਹੈ। ਜਦੋਂ ਆਪਣੇ ਦਮ 'ਤੇ ਕੋਈ ਹੱਕ ਦੀ ਮਿਹਨਤ ਕਰਦਾ ਨਾ ਤਾਂ ਗਰੀਬੀ ਐਟੋਮੈਟਿਕ ਹੀ ਚੱਕੀ ਜਾਂਦੀ ਹੈ ਯਾਰ। ਮਿਹਨਤ ਕਰਨ ਵਾਲੇ ਕਦੇ ਵੀ ਹਾਰ ਨਹੀਂ ਮੰਨਦੇ ਹੁੰਦੇ, ਇੱਕ ਨਾ ਇੱਕ ਦਿਨ ਰੰਗ ਜ਼ਰੂਰ ਦਿਖਾਉਂਦੇ ਨੇ ਯਾਰ। ਕਿੰਨੀਆਂ ਆਸਾਂ ਹੋਣਗੀਆਂ ਦੇਖੋ ਯਾਰ ਮਾਂ ਦੀਆਂ ਵੀ ਅੱਜ ਪੂਰੀਆਂ ਹੋ ਗਈਆਂ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।